ਜੋ ਬਲੀਦਾਨ ਦਾਦਾ ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ ਗੁਰੂ ਅਰਜਨ ਦੇਵ ਜੀ, ਪਿਤਾ ਜੀ ਸ੍ਰੀ ਗੁਰੂ ਹਰਗੋਬਿੰਦ ਜੀ, ਫਿਰ ਖੁਦ, ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਪੂਰਾ, ਜੋ ਬਲੀਦਾਨ ਇਸ ਪੀੜ੍ਹੀ ਦਾ ਕਹੂੰਗਾ, ਕਈ ਪੀੜ੍ਹੀਆਂ ਇਕੱਠੀਆਂ ਹੋ ਜਾਂਦੀਆਂ ਇਹਦੇ 'ਚ, ਜੋ ਬਲੀਦਾਨ ਉਹ ਹੋਇਆ ਉਹਦੀ ਦੁਨੀਆ 'ਚ ਮਿਸਾਲ ਨਹੀਂ ਮਿਲਦੀ। ਇਸੇ ਕਰਕੇ ਨਤਮਸਤਕ ਹੋਣ ਆਇਆ ਆਪਣੇ ਕੰਮ ਛੱਡ ਕੇ ਕਬੀਲਦਾਰੀਆਂ ਦੇ। ਨਹੀਂ ਅੱਜ ਘਰੋਂ ਬਾਹਰ ਪੈਰ ਨਹੀਂ ਪੱਟਿਆ ਜਾਂਦਾ, ਇੰਨੇ ਕੰਮਾਂ ਕਾਰਾਂ 'ਚ ਲੋਕ ਲੱਗੇ ਦੁਨਿਆਵੀ ਕੰਮਾਂ ਕਾਰਾਂ 'ਚ। ਪਰ ਮੈਂ 3 ਦਿਨ ਹੋ ਗਏ ਅਸੀਂ ਇੱਥੇ ਹੀ ਹਾਂ, ਕਦੇ ਟੈਂਟ ਸਿਟੀ ਜਾਂਦੇ ਹਾਂ, ਕਦੇ ਕਿਤੇ ਗੁਰਦੁਆਰਾ ਸਾਹਿਬ ਇਤਿਹਾਸਕ ਨੇ ਮੱਥਾ ਟੇਕਣ ਜਾਂਦੇ ਹਾਂ, ਸੰਗਤ ਮਿਲਦੀ ਹੈ, ਜਾਂਦੇ ਜਾਂਦੇ ਵੀ ਗੱਡੀ ਖੜਾ ਲੈਂਦੇ ਹਾਂ, ਸੰਗਤ ਮਿਲਦੀ ਹੈ। ਕਿੱਥੋਂ ਆਏ ਹੋ ਜੀ? ਅਸੀਂ ਜੀ ਬਿਹਾਰ ਤੋਂ ਆਏ ਹਾਂ, ਪਟਨਾ ਸਾਹਿਬ ਤੋਂ। ਕਿੱਥੋਂ ਆਏ ਹੋ ਜੀ? ਅਸੀਂ ਬੰਗਾਲ ਤੋਂ ਆਏ ਹਾਂ ਜੀ। ਕਿੱਥੋਂ ਆਏ ਹੋ ਜੀ? ਰਾਜਸਥਾਨ ਤੋਂ ਆਏ ਹੋਏ ਹਾਂ ਜੀ। ਪੰਜਾਬ ਦੇ ਤਾਂ ਕੋਨੇ ਕੋਨੇ ਤੋਂ, ਹਰ ਪਿੰਡ ਤੋਂ, ਹਰ ਸ਼ਹਿਰ ਤੋਂ, ਹਰ ਕਸਬੇ ਤੋਂ ਆਏ ਹੋਏ। ਜਿਸ ਵੇਲੇ ਅਸੀਂ ਮੀਟਿੰਗ ਕੀਤੀ ਪਹਿਲੀ, 6 ਮਹੀਨਿਆਂ ਦੀ ਗੱਲ ਹੋਣੀ, ਸੋਹਨ ਸਾਹਿਬ, ਹਰਜੋਤ ਬੈਂਸ ਜੀ ਸਾਡੇ ਮੰਤਰੀ ਸਾਹਿਬਾਨ ਉੱਥੇ ਸੀ, ਸਾਰੇ ਅਫਸਰ ਮੌਜੂਦ ਸੀ ਕਿ ਪ੍ਰਬੰਧ ਕਿਹੋ ਜਿਹੇ ਹੋਣੇ ਚਾਹੀਦੇ ਆ। ਤਾਂ ਮੈਂ ਕਿਹਾ ਇਹ ਗੁਰੂ ਆਪ ਹੀ ਕੰਮ ਲੈਂਦਾ, ਗੁਰੂ ਆਪ ਹੀ ਡਿਊਟੀਆਂ ਲਾਉਂਦਾ, ਆਪਣੀ ਡਿਊਟੀ ਲੱਗੀ ਹੋਣੀ ਕਿ ਭਾਈ ਜਦੋਂ ਤੁਸੀਂ ਸੇਵਾ ਕਰ ਰਹੇ ਹੋਵੋਗੇ ਇਹ 350 ਸਾਲਾਂ ਉਸ ਵੇਲੇ ਹੀ ਆਊ ਤੇ ਲੈ ਤੁਹਾਨੂੰ ਵੀ ਪਰਖ ਲੈਂਦੇ ਆ, ਫਿਰ ਤੁਸੀਂ ਕਿਵੇਂ ਕਰਦੇ ਹੋ ਤੇ ਸੰਗਤ ਜਿਹੜੀ ਪ੍ਰਮਾਤਮਾ ਦਾ ਰੂਪ ਹੈ ਉਹਨੂੰ ਖੁਸ਼ ਕਰ ਸਕਦੇ ਹੋ, ਉਹਨਾਂ ਨੂੰ ਸੰਤੁਸ਼ਟੀ ਦਵਾ ਸਕਦੇ ਹੋ। ਮੈਨੂੰ ਜਦੋਂ ਕਿਹਾ ਬਜਟ, ਉਹ ਮੈਂ ਕਿਹਾ ਜਿਹੜਾ ਖਜ਼ਾਨੇ ਆਪ ਵੰਡੀ ਜਾਂਦਾ, ਜਿੱਥੇ ਆਪਾਂ ਜਾ ਕੇ ਨਤਮਸਤਕ ਹੁੰਦੇ ਹਾਂ ਕੁਝ ਲੈਣ ਵਾਸਤੇ, ਆਪਾਂ ਉਹਨਾਂ ਨੂੰ ਕੁਝ ਦੇ ਸਕਦੇ ਹਾਂ। ਕੋਈ ਬਜਟ ਨਹੀਂ, ਤੁਸੀਂ ਕਿਹੜਾ ਪ੍ਰਬੰਧ ਕਰ ਦਿਓ ਸੰਗਤ ਨੂੰ ਪੁੱਛ ਕੇ, ਇਹੋ ਜਿਹਾ ਪ੍ਰਬੰਧ ਕਰ ਦਿਓ ਇਸ ਤੋਂ ਪਹਿਲਾਂ ਕਦੇ ਕੋਈ ਸ਼ਤਾਬਦੀ ਇਸ ਤਰ੍ਹਾਂ ਦੀ ਜਿਹੜੀ ਹੈ ਉਹਦੀ ਮਿਸਾਲ ਨਾ ਮਿਲਦੀ ਹੋਵੇ ਤੇ ਲੋਕ ਕਹਿਣ ਯਾਰ ਸਾਡੇ ਵੀ ਜਿਹੜੇ ਸ਼ਤਾਬਦੀਆਂ ਉਹ ਦੁਨੀਆ ਭਰ ਦੇ ਜਿਹੜੇ ਵੱਡੇ ਉਹ ਵਿਕਸਿਤ ਮੁਲਕ ਮਨਾਉਂਦੇ ਆਪਦੀਆਂ ਵੱਡੀਆਂ ਵੱਡੀਆਂ ਸ਼ਤਾਬਦੀਆਂ ਤੇ ਉਹਨਾਂ ਦੇ ਬਰਾਬਰ ਦਾ ਸਾਡਾ, ਕਿਉਂਕਿ ਸਾਡੇ ਗੁਰੂ ਦੀ ਕੁਰਬਾਨੀ ਵਰਗੀ ਕੁਰਬਾਨੀ ਜਦੋਂ ਹੈ ਨਹੀਂ ਤਾਂ ਫਿਰ ਸਾਡੇ ਵਰਗੀ ਸ਼ਤਾਬਦੀ ਵੀ ਕਿਸੇ ਹੋਰ ਹੋਣੀ ਨਹੀਂ ਚਾਹੀਦੀ।
ਸਤਿ ਸ੍ਰੀ ਅਕਾਲ।
ਸੋ ਸਫਾਈ ਤੋਂ ਲੈ ਕੇ ਮੈਡੀਕਲ ਸੁਵਿਧਾਵਾਂ, ਟੈਂਟ ਸਿਟੀ ਜਿੱਥੇ ਰਿਹਾਇਸ਼ ਦਾ ਪ੍ਰਬੰਧ, ਐਂਬੂਲੈਂਸ, ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਐਂਬੂਲੈਂਸਾਂ, ਪੁਲਿਸ ਅਫਸਰ ਸਾਹਿਬਾਨ, ਵਰਕਰ ਸਾਹਿਬਾਨ ਸਭ ਲੱਗੇ ਹੋਏ ਨੇ, ਕਿਉਂਕਿ ਇੱਥੇ ਕੋਈ ਮੁੱਖ ਮੰਤਰੀ ਨਹੀਂ, ਇੱਥੇ ਕੋਈ ਮੰਤਰੀ ਨਹੀਂ, ਇੱਥੇ ਤਾਂ ਸਾਰੇ ਸੇਵਾਦਾਰ ਆ। ਇੱਥੇ ਸਟਾਰ ਨਹੀਂ ਚੱਲਦੇ, ਉਹਨਾਂ ਦੀ ਕੁਰਬਾਨੀ ਮੂਹਰੇ ਤਾਂ ਆਪਾਂ ਧੂੜ ਦਾ ਤਿਣਕਾ ਵੀ ਹੈ। ਇੱਥੇ ਨਹੀਂ ਚੱਲਦੀਆਂ ਅਹੁਦੇਦਾਰੀਆਂ। ਸੰਤ ਸਮਾਜ ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਅਗਵਾਈ ਦਿੱਤੀ। ਮੌਕੇ ਮੌਕੇ ਤੇ ਰਹਿਤ ਮਰਿਆਦਾ ਜਿਵੇਂ ਕਹਿੰਦੇ ਰਹੇ ਅਸੀਂ ਉਵੇਂ ਕਰਦੇ ਰਹੇ, ਅਸੀਂ ਪਿੱਛੇ ਸੀ। ਕੱਲ ਜੋ ਇਤਿਹਾਸਕ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਗੁਰੂ ਸਾਹਿਬ ਦੇ ਚਰਨਾਂ 'ਚ ਹੋਇਆ, ਉਹਦੀ ਪੂਰੀ ਦੁਨੀਆ 'ਚ ਚਰਚਾ ਹੈ। ਬੜੇ ਲੋਕਾਂ 'ਚ ਥੋੜਾ ਜਿਹਾ ਡਾਊਟ ਕਹਿ ਲਓ, ਸ਼ੱਕ ਕਹਿ ਲਓ ਜਾਂ ਤੌਖਲਾ ਸੀ ਕਿ ਇਹ ਹੋ ਜਾਊਗਾ ਕਿ ਵਿਧਾਨ ਸਭਾ ਚੱਕ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਰੱਖ ਦੇਣਗੇ। ਅਸੀਂ ਕਿਹਾ ਜੀ ਹੋ ਜਾਊਗਾ, ਜਦੋਂ ਨੀਅਤ ਸਾਫ਼ ਹੋਵੇ ਔਰ ਗੁਰੂ ਪ੍ਰਤੀ ਸ਼ਰਧਾ ਹੋਵੇ, ਆਪੇ ਕਰਵਾ ਦਊਗਾ। ਤੇ ਕੱਲ ਜਦੋਂ ਸੈਸ਼ਨ ਹੋਇਆ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੀ ਕੌਮ ਹੈ, ਇਹ ਆਪਣੇ ਗੁਰੂ ਤੋਂ ਸਭ ਕੁਝ ਵਾਰ ਸਕਦੀ ਹੈ। ਜਦੋਂ ਰਾਜਧਾਨੀ ਚੋਂ ਚੱਕ ਕੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ, ਉਹ ਚੱਕ ਕੇ ਗੁਰੂ ਦੇ ਚਰਨਾਂ 'ਚ ਧਰਤਾ ਤੇ ਉੱਥੇ ਫੈਸਲਾ ਕੀ ਕੀਤਾ? ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਜਿੱਥੇ ਮੌਜੂਦ ਹੈ, ਓਲਡ ਸਿਟੀ ਸਾਹਿਬ, ਵਾਲਡ ਸਿਟੀ ਬੋਲਦੇ ਨੇ, ਅਨੰਦਪੁਰ ਸਾਹਿਬ ਜਿੱਥੇ ਆਪਾਂ ਬੈਠੇ ਹਾਂ ਇਸ ਵਕਤ, ਤੇ ਤਲਵੰਡੀ ਸਾਬੋ, ਤਿੰਨੋਂ ਤਖਤ ਪੰਜਾਬ ਦੇ ਵਿੱਚ ਮੌਜੂਦ ਨੇ ਜਿਹੜੇ, ਉਸ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਹੈ। ਤੇ ਜਿਹੜਾ ਬਹੁਤ ਲੱਖਾਂ ਕਰੋੜਾਂ ਲੋਕਾਂ ਦੀ ਬਹੁਤ ਚਿਰੋਂ ਮੰਗ ਸੀ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ, ਇੱਥੇ ਪਰਸੋਂ ਸਰਵ ਧਰਮ ਸੰਮੇਲਨ ਸੀ। ਇੱਥੇ ਸ਼੍ਰੀ ਸ਼੍ਰੀ ਰਵੀ ਸ਼ੰਕਰ, ਇੱਥੇ ਜੈਨ ਆਚਾਰੀਆ ਜੀ, ਇੱਥੇ ਬੜੇ ਬੜੇ ਸਾਰੀਆਂ ਸੰਪਰਦਾਵਾਂ ਦੇ ਵੱਡੇ ਵੱਡੇ ਗੁਣੀ ਗਿਆਨੀ ਲੋਕ ਆਏ। ਇੱਕ ਗੁਰੂ ਕਾ ਲਾਡਲਾ ਸਿੰਘ ਇੱਥੇ ਕੁਝ ਲੈ ਕੇ ਆਇਆ। ਅਸੀਂ ਕਿਹਾ ਜੀ ਸਾਨੂੰ ਫੜਾ ਦਿਓ ਕਾਗਜ਼। ਪਰਸੋਂ ਦੀ ਗੱਲ ਹੈ, ਵਿਧਾਨ ਸਭਾ ਤਾਂ ਅਜੇ ਕੱਲ ਹੋਈ ਹੈ। ਕਿਸ ਤਰ੍ਹਾਂ ਪ੍ਰਮਾਤਮਾ ਕੋਈ ਨਾ ਕੋਈ ਸੁਨੇਹਾ ਕਿਸੇ ਨਾ ਕਿਸੇ ਰੂਪ ਚ ਭੇਜਦਾ ਹੈ। ਤੇ ਉਹ ਕੱਲ ਸਾਨੂੰ ਉਹੀ ਸਿੰਘ ਗੁਰਦੁਆਰਾ ਸੀਸਗੰਜ ਸਾਹਿਬ ਮੱਥਾ ਟੇਕਣ ਗਏ ਸੀ, ਉੱਥੇ ਮਿਲਿਆ। ਉਹ ਕਹਿੰਦਾ ਜੀ ਜੋ ਮੈਂ ਕੱਲ ਰੌਲਾ ਪਾਉਂਦਾ ਸੀ ਮੇਰਾ ਪੂਰਾ ਹੋ ਗਿਆ ਜੀ, ਮਨ ਦੀ ਇੱਛਾ। ਮੈਂ ਕਿਹਾ ਵੀ ਕੀ? ਕਹਿੰਦਾ ਮੈਂ ਇਹੀ ਕਹਿੰਦਾ ਸੀਗਾ ਜੀ ਵੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿਓ। ਕਹਿੰਦਾ ਤੁਸੀਂ ਤਾਂ ਤਿੰਨੇ ਤਖਤਾਂ ਨੂੰ ਦੇ ਦਿੱਤਾ ਜੀ। ਮੇਰੇ ਖਿਆਲ 'ਚ ਇੱਥੇ ਸੰਗਤ 'ਚ ਮੌਜੂਦ ਹੋਣਗੇ ਉਹ ਸਿੰਘ। ਹਰ ਇੱਕ ਦੇ ਦਿਲ ਦੀ ਇੱਛਾ ਸੀ। ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ ਵਿਧਾਨਕ ਤੌਰ ਤੇ। ਮਾਰਸ਼ਲ ਆਰਟ ਸਿਖਾਉਂਦੇ ਸੀ, ਗੱਤਕਾ ਤੇ ਯੁੱਧ ਦੇ ਹੋਰ ਅਭਿਆਸ ਹੁੰਦੇ ਸੀ। ਚਰਨ ਗੰਗਾ ਸਟੇਡੀਅਮ ਹੈ, ਉਹ ਸਟੇਡੀਅਮ ਇੱਕ ਪਾਸਿਓਂ ਖਾਲੀ ਜਿਹਾ ਪਿਆ, ਇੱਕ ਪਾਸੇ ਪੌੜੀਆਂ ਜਿਹੀਆਂ ਉਹਦੀਆਂ ਠੀਕ ਨਹੀਂ ਹੈਗੀਆਂ, ਕਿਸੇ ਪਾਸੇ ਸਟੇਡੀਅਮ ਲੱਗਦਾ ਹੀ ਨਹੀਂ, ਨਾ ਹੀ ਹੈ। ਉਹਦੇ ਵਾਸਤੇ ਵੀ, ਕਿਉਂਕਿ ਮੈਂ ਖੇਡ ਮੰਤਰੀ ਵੀ ਹਾਂ, ਮੇਰੇ ਕੋਲ ਖੇਡ ਮੰਤਰਾਲਾ ਵੀ ਹੈ। ਸਟੇਡੀਅਮ ਤਾਂ ਅਸੀਂ ਹਰੇਕ ਪਿੰਡ 'ਚ ਜਿਹੜੇ 3-4 ਹਜ਼ਾਰ ਸਟੇਡੀਅਮ ਦਾ ਅਨਾਉਂਸ ਕੀਤਾ ਹੈ, ਉਹ ਤਾਂ ਪਿੰਡਾਂ 'ਚ ਵੀ ਬਣਨਗੇ, ਪਰ ਸ਼ੁਰੂਆਤ ਫਿਰ ਆਪਾਂ ਗੁਰੂ ਦਾ ਨਾਮ ਲੈ ਕੇ ਕਰਦੇ ਹਾਂ। ਪਹਿਲਾਂ ਆਗਿਆ ਗੁਰਾਂ ਦੀ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਸੋ ਚਰਨ ਗੰਗਾ ਸਟੇਡੀਅਮ ਆਪਣੇ ਬਾਬਾ
ਗੱਜ ਕੇ ਜੈਕਾਰਾ ਲਗਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ, ਤੁਸੀਂ ਨਕਸ਼ਾ ਬਣਾ ਦਿਓ, ਉੱਥੇ ਸਟੇਡੀਅਮ 'ਚ ਕੀ ਕੀ ਚਾਹੀਦਾ, ਕਿੱਥੇ ਤੁਸੀਂ, ਕਿਉਂਕਿ ਗੱਤਕਿਆਂ ਦੇ ਬਹੁਤ ਸਾਰੇ ਕਰਤੱਵ ਦੇਖੇ ਜਾਂਦੇ ਨੇ। ਕਈ ਵਾਰੀ ਲੋਕਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਹੁੰਦੀਆਂ ਨੇ, ਘੋੜੇ ਜਿਹੜੇ ਆ ਪਬਲਿਕ ਵਾਲੇ ਪਾਸੇ ਨੂੰ ਆ ਜਾਂਦੇ ਆ, ਪ੍ਰੋਪਰ ਜਗ੍ਹਾ ਨਹੀਂ ਹੈਗੀ। ਪਰ ਤੁਸੀਂ ਸਾਨੂੰ ਨਕਸ਼ੇ ਬਣਾ ਕੇ ਦੇ ਦਿਓ, ਅਫਸਰ ਤੁਹਾਡੇ ਨਾਲ ਅਸੀਂ ਭੇਜ ਦਾਂਗੇ। ਬਜਟ ਦੀ ਜਾਂ ਕੋਈ
ਗੱਜ ਕੇ ਜੈਕਾਰਾ ਲਗਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਚਰਨ ਗੰਗਾ ਸਟੇਡੀਅਮ ਜਿਹੜਾ ਉਹ ਵਰਲਡ ਕਲਾਸ ਲੈਵਲ, ਜਿਵੇਂ ਤੁਸੀਂ ਕਹੋਗੇ ਉਵੇਂ ਕਰਕੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ। ਔਰ ਜੋ ਅਵੇਲੇਬਲ ਸਭ ਤੋਂ ਵਧੀਆ ਨਕਸ਼ਾ ਨਵੀਸ ਜਿਹੜੇ ਨੇ ਉਹਨਾਂ ਤੋਂ ਨਕਸ਼ੇ ਬਣਵਾ ਕੇ ਇਸ ਤਰ੍ਹਾਂ ਦਾ ਸਟੇਡੀਅਮ, ਲਾਈਟਾਂ ਲੱਗੀਆਂ ਹੋਣ, ਪਤਾ ਲੱਗੇ ਕਿ ਹਾਂ ਇੱਥੇ ਕੋਈ ਖੇਡਾਂ ਨਾਲ ਸੰਬੰਧਿਤ ਜਾਂ ਗੁਰੂ ਸਾਹਿਬ ਦੀ ਮਾਰਸ਼ਲ ਆਰਟ ਦੇ ਨਾਲ ਸੰਬੰਧਿਤ ਕੋਈ ਸਟੇਡੀਅਮ ਹੈਗਾ। ਇਹ ਵੀ ਅਸੀਂ ਸੇਵਾ ਜਿਹੜੀ ਹੈ ਉਹ ਲਵਾਂਗੇ। ਸੋ ਮੇਰੇ ਤੋਂ ਕੋਈ ਬੋਲਦਿਆਂ ਤੋਂ ਕੋਈ ਗੁਸਤਾਖੀ ਹੋਈ ਹੋਵੇ, ਕੋਈ ਕਿਸੇ ਦੇ ਲਫ਼ਜ਼ ਜਿਹੜਾ ਕੋਈ ਹਾਣ ਦਾ ਨਾ ਹੋਵੇ ਤਾਂ ਮੈਂ ਮਾਫੀ ਚਾਹੂੰਗਾ। ਬਸ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਆਪਾਂ ਰਾਜਨੀਤਿਕ ਵਿਚਾਰ ਵਟਾਂਦਰੇ ਆਪਾਂ ਕਰਦੇ ਰਹਿੰਦੇ ਹਾਂ, ਬਾਅਦ 'ਚ ਕਿਤੇ ਹੋਰ ਮਿਲ ਲਾਂਗੇ, ਪਿੰਡਾਂ 'ਚ ਆ ਜਾਊਗਾ, ਉੱਥੇ ਮਿਲ ਲਾਂਗੇ, ਪਿੱਪਲਾਂ ਥੱਲੇ, ਬੋਹੜਾਂ ਥੱਲੇ, ਸੱਥਾਂ ਦੇ ਵਿੱਚ ਆ ਜਾਊਗਾ, ਉੱਥੇ ਮਿਲ ਲਾਂਗੇ, ਵਿਚਾਰ ਵਟਾਂਦਰੇ ਕਰ ਲਾਂਗੇ। ਅੱਜ ਬਸ ਇੱਕੋ ਹੀ ਧਿਆਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵੱਲ ਹੀ ਰੱਖਿਓ, ਨਮਨ ਕਰਿਓ, ਦੋਨੋਂ ਹੱਥ ਉੱਪਰ ਚੱਕ ਕੇ ਜੈਕਾਰਾ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਜੁਗੋ ਜੁਗ ਅਟਲ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਹਜ਼ੂਰੀ ਦੇ ਵਿੱਚ ਸਾਜੀ ਨਿਵਾਜੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਸ ਪਵਿੱਤਰ ਧਰਤੀ ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ, ਇਤਿਹਾਸਕ ਦਿਹਾੜੇ ਤੇ ਦੁਨੀਆ ਦੇ ਕੋਨੇ-ਕੋਨੇ ਤੋਂ ਨਤਮਸਤਕ ਹੋਣ ਆਈ ਸਾਧ ਸੰਗਤ, ਇਸ ਵਕਤ ਵੱਖ-ਵੱਖ ਮਾਧਿਅਮ, ਸੰਚਾਰ ਦੇ ਮਾਧਿਅਮਾਂ ਰਾਹੀਂ ਵੱਖ-ਵੱਖ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰ ਰਹੀ ਸਾਧ ਸੰਗਤ, ਮੇਰੇ ਖੱਬੇ ਪਾਸੇ ਧਰਮ ਦੇ ਗੁਣੀ ਗਿਆਨੀ ਲੋਕ, ਸੰਤ ਮਹਾਪੁਰਸ਼ ਜਿਹੜੇ ਅਸ਼ੀਰਵਾਦ ਦੇਣ ਲਈ ਇੱਥੇ ਆਪਾਂ ਨੂੰ ਪਹੁੰਚੇ ਨੇ, ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਾਡੀ ਕੈਬਨਿਟ ਦੇ ਸਾਥੀ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ, ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ, ਕੱਲਾ ਕੱਲਾ ਕਦਮ ਚੱਲਿਆ ਸਿਰ ਮੱਥੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਤੁਸੀਂ ਨਤਮਸਤਕ ਹੋਣ ਆਏ ਹੋ। ਕੋਈ ਆਮ ਕੁਰਬਾਨੀ ਨਹੀਂ ਸੀ, ਕੋਈ ਆਮ ਬਲੀਦਾਨ ਨਹੀਂ ਸੀ। ਬੜਾ ਕੁਝ ਉਹਨਾਂ ਬਾਰੇ ਜਗ੍ਹਾ ਜਗ੍ਹਾ ਤੋਂ ਢਾਡੀ।